ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjab punjabi 'ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅਤੇ ਜਿਵੇਂ ਕਿ ਅਸੀਂ ਅੱਜ ਕੱਲ੍ਹ ਦੇਖ ਰਹੇ ਹਾਂ ਕਿ ਅੱਜ ਪੰਚਾਇਤੀ ਚੋਣਾਂ ਨੇ ਜਿਹੜੀਆਂ ਨੇੜੇ ਆ ਰਹੀਆਂ ਨੇ, ਅਤੇ ਅੱਜ ਕੱਲ੍ਹ ਸਾਰਿਆਂ ਦੇ ਕੋਲ ਸਿਰਫ ਇੱਕ ਹੀ ਟੋਪਿਕ 'ਤੇ ਗੱਲਾਂ ਹੁੰਦੀਆਂ ਨੇ, ਸਰਪੰਚੀ। ਅਤੇ ਅੱਜ ਦੀ ਸਾਡੀ ਜਿਹੜੀ ਵੀਡੀਓ ਆ, ਉਹ ਵੀ ਸਰਪੰਚੀ ਦੇ ਰਿਲੇਟਡ ਹੀ ਹੈ। ਅਤੇ ਇਹਦੇ ਵਿੱਚ ਅਸੀਂ ਸਰਪੰਚ ਦੀ ਸਰਪੰਚੀ ਰਾਜ ਦੀ ਜੋ ਵੀ ਹਿਸਟਰੀ ਹੈ, ਸਰਪੰਚ ਦੀਆਂ ਪਾਵਰਾਂ ਅਤੇ ਉਹਦੀਆਂ ਜ਼ਿੰਮੇਵਾਰੀਆਂ ਜਾਂ ਉਹਨਾਂ ਦੀ ਜੋ ਵੀ ਸੈਲਰੀ ਹੁੰਦੀ ਆ, ਉਹਦੇ ਰਿਲੇਟਡ ਹੀ ਆਪਾਂ ਅੱਜ ਇਸ ਵੀਡੀਓ 'ਚ ਗੱਲਾਂ ਕਰਾਂਗੇ। ਅਤੇ ਸਭ ਤੋਂ ਪਹਿਲਾਂ ਆਪਾਂ ਸਰਪੰਚੀ ਰਾਜ ਦੀ ਕੀ ਹਿਸਟਰੀ ਸੀ। ਜਿਹੜਾ ਪੰਚਾਇਤੀ ਰਾਜ ਹੈ, ਉਹ ਮਹਾਤਮਾ ਗਾਂਧੀ ਦੇ ਇੱਕ ਗ੍ਰਾਮ ਸਵਰਾਜ ਤੋਂ ਪ੍ਰਭਾਵਿਤ ਹੋਇਆ ਸੀ। ਸਭ ਤੋਂ ਪਹਿਲਾਂ ਜਿਹੜਾ ਪੰਚਾਇਤੀ ਰਾਜ ਹੈ, ਉਹ ਰਾਜਸਥਾਨ ਦੇ ਵਿੱਚ ਸ਼ੁਰੂ ਹੋਇਆ ਸੀਗਾ। ਇਸ ਤੋਂ ਬਾਅਦ ਆਪਣੇ ਜਿਹੜੇ ਪਹਿਲੇ ਪ੍ਰਧਾਨ ਮੰਤਰੀ ਸੀ ਜਵਾਹਰ ਲਾਲ ਨਹਿਰੂ ਜੀ, ਉਹਨਾਂ ਨੇ ਦੋ ਅਕਤੂਬਰ ਉੱਨੀ ਸੌ ਉਣਾਹਠ ਨੂੰ ਪੰਚਾਇਤੀ ਰਾਜ ਦਾ ਉਦਘਾਟਨ ਕੀਤਾ ਸੀਗਾ। ਅਤੇ ਉਸ ਤੋਂ ਬਾਅਦ ਹੌਲੀ ਹੌਲੀ ਸਾਰੇ ਪਿੰਡਾਂ ਦੇ ਵਿੱਚ ਪੰਚਾਇਤੀ ਰਾਜ ਸ਼ੁਰੂ ਹੋ ਗਿਆ ਸੀ। ਪੰਚਾਇਤੀ ਰਾਜ ਦੇ ਵਿੱਚ ਔਰਤਾਂ ਲਈ ਵੀ ਸੀਟਾਂ ਰਾਖਵੀਆਂ ਹੁੰਦੀਆਂ ਨੇ। ਪੰਚਾਇਤੀ ਰਾਜ 'ਚ ਔਰਤਾਂ ਲਈ ਤੇਤੀ ਪਰਸੈਂਟ ਸੀਟਾਂ ਰਾਖਵੀਆਂ ਰੱਖੀਆਂ ਜਾਂਦੀਆਂ ਨੇ ਕਿ ਜਿਹੜੀਆਂ ਔਰਤਾਂ ਨੇ ਉਹ ਵੀ ਸਰਪੰਚੀ ਦੀਆਂ ਚੋਣਾਂ ਲੜ ਸਕਦੀਆਂ ਨੇ ਅਤੇ ਉਹ ਵੀ sarpanch ਬਣ ਸਕਦੀਆਂ ਨੇ। ਚੌਵੀ ਅਪ੍ਰੈਲ ਉੱਨੀ ਸੌ ਤਰਾਨਵੇਂ ਤੋਂ ਦੇਸ਼ ਦੇ ਹਰ ਪਿੰਡ ਵਿੱਚ sarpanch ਚੁਣਨ ਲਈ ਸਿੱਧੀਆਂ ਚੋਣਾਂ ਹੋਣ ਲੱਗ ਗਈਆਂ। ਦੋ ਹਜ਼ਾਰ ਗਿਆਰਾਂ ਦੀ ਮਰਦਮਸ਼ੁਮਾਰੀ ਦੇ ਅਨੁਸਾਰ ਪੰਜਾਬ ਦੇ ਕੁੱਲ ਬਾਰਾਂ ਹਜ਼ਾਰ ਪੰਜ ਸੌ ਇਕਿਆਸੀ ਪਿੰਡ ਨੇ ਅਤੇ ਜਿਹਦੇ ਵਿੱਚ ਤੇਰ੍ਹਾਂ ਹਜ਼ਾਰ ਦੋ ਸੌ ਇਕਤਾਲੀ ਪੰਚਾਇਤਾਂ ਬਣਦੀਆਂ ਨੇ। ਹਰ ਪੰਜ ਸਾਲ ਦੇ ਬਾਅਦ ਇੱਕ ਨਵੀਂ ਪੰਚਾਇਤ ਬਣਦੀ ਹੈ, ਪਰ ਇਸ ਦੇ ਬਾਵਜੂਦ ਵੀ ਜ਼ਿਆਦਾਤਰ ਲੋਕ ਇਹ ਨਹੀਂ ਜਾਣਦੇ ਕਿ ਸਰਪੰਚਾਂ ਦੀ ਪਾਵਰ ਕੀ ਹੁੰਦੀ ਹੈ। sarpanch ਦੀ ਇੱਕ ਬਹੁਤ ਵੱਡੀ ਪਾਵਰ ਹੱਥ 'ਚ ਹੁੰਦੀ ਹੈ। sarpanch ਚਾਹੇ ਤਾਂ ਉਹ ਆਪਣੇ ਪਿੰਡ ਦੇ ਕੁਛ ਮਾਮਲਿਆਂ ਦੇ ਨਾਲ ਰਿਲੇਟਡ ਪ੍ਰਧਾਨ ਮੰਤਰੀ ਨਾਲ ਫੋਨ 'ਤੇ ਜਾਂ ਫਿਰ ਸਰਕਾਰੀ ਚੈਨਲ ਦੇ ਰਾਹੀਂ ਸਿੱਧੀ ਗੱਲਬਾਤ ਕਰ ਸਕਦੇ ਹੈ, ਅਤੇ ਜੋ ਚਾਹਣ ਆਪਣੇ ਪਿੰਡ ਦਾ ਕੋਈ ਵੀ ਮਸਲਾ ਹੱਲ ਕਰਵਾਉਣ ਲਈ ਮੁੱਖ ਮੰਤਰੀ ਨਾਲ ਵੀ ਮੀਟਿੰਗ ਰੱਖ ਸਕਦੇ ਹੈ। ਅਤੇ ਇਹ ਚੀਜ਼ਾਂ ਕੁਝ ਸਰਪੰਚਾਂ ਨੂੰ ਸ਼ਾਇਦ ਨਹੀਂ ਪਤਾ ਹੁੰਦੀਆਂ ਜਾਂ ਪਿੰਡ ਦੇ ਲੋਕਾਂ ਨੂੰ, ਕਿਉਂਕਿ ਆਪਣੇ ਜ਼ਿਆਦਾਤਰ ਪਿੰਡਾਂ 'ਚ ਜਿਹੜੇ sarpanch ਨੇ ਉਹ ਅਨਪੜ੍ਹ ਹੁੰਦੇ ਨੇ ਕਿ ਜਿਨ੍ਹਾਂ ਨੂੰ ਸਾਈਨ ਕਰਨੇ ਵੀ ਨਹੀਂ ਆਉਂਦੇ, ਤਾਂ ਕਰਕੇ ਉਹ ਸਰਪੰਚੀ ਦੀਆਂ ਜਿਹੜੀਆਂ ਪਾਵਰਾਂ ਨੇ ਉਹਦਾ ਸਹੀ ਤਰ੍ਹਾਂ ਨਾਲ ਲਾਹਾ ਨਹੀਂ ਲੈ ਸਕਦੇ। sarpanch ਦੀਆਂ ਪਾਵਰਾਂ ਦੇ ਨਾਲ ਨਾਲ sarpanch ਦੀਆਂ ਕੁਛ ਜ਼ਿੰਮੇਵਾਰੀਆਂ ਵੀ ਹੁੰਦੀਆਂ ਨੇ, ਜਿਵੇਂ ਕਿ sarpanch ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ, ਪਿੰਡ 'ਚ ਸੜਕਾਂ, ਗਲੀਆਂ, ਨਾਲੀਆਂ ਬਣਾਉਣੀਆਂ, ਉਹਨਾਂ ਦੀ ਮੁਰੰਮਤ ਕਰਵਾਉਣੀ, ਸਕੂਲ ਬਣਵਾਉਣੇ, ਨਾ ਸਿੱਖਿਆ ਦਾ ਪਸਾਰ ਕਰਨਾ, ਆਂਗਣਵਾੜੀਆਂ ਨੂੰ ਦੇਖਣਾ ਜਾਂ ਖੇਡਾਂ ਨੂੰ ਵਿਕਸਿਤ ਕਰਨਾ, ਖੇਲ ਗਰਾਊਂਡ ਬਣਾਉਣੇ, ਇਹ ਸਾਰੀਆਂ sarpanch ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਅਤੇ ਜੇ ਆਪਾਂ ਗੱਲ ਕਰੀਏ sarpanch ਦੀ ਸੈਲਰੀ ਦੀ, ਤਾਂ ਜਿਹੜੇ ਪਿੰਡ ਦੇ sarpanch ਹੈ ਉਹਨਾਂ ਦੀ ਪੈਂਤੀ ਸੌ ਤੋਂ ਚਾਰ ਹਜ਼ਾਰ ਦੇ ਕਰੀਬ ਇੱਕ ਮਹੀਨੇ ਦੀ ਉਹਨਾਂ ਨੂੰ ਸੈਲਰੀ ਮਿਲਦੀ ਹੈ। ਅਤੇ ਬਾਕੀ ਉਹਨਾਂ ਨੂੰ ਕੁਛ ਜਿਹੜੀਆਂ ਪਿੰਡ 'ਚ ਮੀਟਿੰਗਾਂ ਹੁੰਦੀਆਂ ਨੇ ਉਹਦਾ ਕੁਛ ਭੱਤਾ ਮਿਲਦਾ ਸਰਕਾਰ ਦੇ ਵੱਲੋਂ।
ਅਤੇ ਬਟ ਆਪਾਂ ਦੇਖਦੇ ਹਾਂ ਕਿ ਜਿਹੜੇ ਇੰਨੀ ਘੱਟ ਸੈਲਰੀ ਸਰਪੰਚਾਂ ਦੀ ਹੁੰਦੀ ਆ, ਪਰ sarpanch ਨੇ ਜਿਹੜੇ ਪੰਦਰਾਂ ਤੋਂ ਵੀਹ ਲੱਖ ਰੁਪਇਆ ਜਿਹੜੀ ਸਰਪੰਚੀ 'ਚ ਲਾ ਦਿੰਦੇ ਨੇ। ਅਤੇ ਅੱਜ ਕੱਲ੍ਹ ਜਿਵੇਂ ਆਪਾਂ ਦੇਖ ਵੀ ਰਹੇ ਹਾਂ, ਕਈ ਪਿੰਡਾਂ 'ਚ ਤਾਂ ਬੋਲੀਆਂ ਵੀ ਲੱਗ ਰਹੀਆਂ ਨੇ, ਦੋ ਦੋ ਕਰੋੜ ਤੱਕ ਸਰਪੰਚੀ ਦੀਆਂ ਬੋਲੀਆਂ ਲਗਾਈਆਂ ਜਾ ਰਹੀਆਂ ਨੇ। ਪਰ ਜੇ ਸਰਪੰਚਾਂ ਦੀ ਸੈਲਰੀ ਇੰਨੀ ਘੱਟ ਹੁੰਦੀ ਆ ਤਾਂ ਉਹ ਇੰਨਾ ਖਰਚਾ ਕਿਉਂ ਕਰਦੇ ਨੇ, ਇੰਨਾ ਪੈਸਾ ਕਿਉਂ ਲਾਉਂਦੇ ਨੇ ਸਰਪੰਚੀ 'ਚ? ਕਿਉਂਕਿ ਜਿਹੜੀ ਸਰਕਾਰ ਹੈ ਉਹ ਸਰਪੰਚਾਂ ਨੂੰ ਪਿੰਡਾਂ ਦੇ ਵਿਕਾਸ ਲਈ ਕੁਛ ਬਜਟ ਦਿੰਦੀ ਹੈ, ਜਿਹੜਾ ਕਿ ਦੋ ਤੋਂ ਅੱਠ ਕਰੋੜ ਦੇ ਕਰੀਬ ਹੁੰਦਾ। ਪੰਜ ਸਾਲਾਂ ਦੇ ਵਿੱਚ ਸਰਕਾਰ ਦੋ ਤੋਂ ਅੱਠ ਕਰੋੜ ਦੇ ਵਿੱਚ ਜਿਹੜਾ ਬਜਟ ਸਰਪੰਚਾਂ ਨੂੰ ਦਿੰਦੀ ਹੈ ਅਤੇ ਉਹ sarpanch ਆਪਣੇ ਹਿਸਾਬ ਦੇ ਨਾਲ ਪਿੰਡਾਂ ਦੇ ਵਿਕਾਸ ਲਈ ਉਹਨਾਂ ਨੇ ਉਹ ਖਰਚ ਕਰਨਾ ਹੁੰਦਾ। ਅਤੇ ਕੁਛ ਕੁ sarpanch ਤਾਂ ਹੁੰਦੇ ਨੇ ਜਿਹੜੇ ਕਿ ਪਿੰਡਾਂ ਦਾ ਬਹੁਤ ਵਧੀਆ ਵਿਕਾਸ ਕਰਦੇ ਨੇ। ਬਹੁਤ ਸਾਰੇ ਪਿੰਡ ਪੰਜਾਬ 'ਚ ਇੱਦਾਂ ਦੇ ਨੇ ਜਿਨ੍ਹਾਂ ਦਾ ਬਹੁਤ ਜ਼ਿਆਦਾ ਵਧੀਆ ਵਿਕਾਸ ਹੋਇਆ ਹੈ, ਅਤੇ ਕੁਛ ਕੁ sarpanch ਜਿਹੜੇ ਐਵੇਂ ਦੇ ਹੁੰਦੇ ਨੇ ਕਿ ਜਿਹੜਾ ਸਾਰਾ ਬਜਟ ਹੈ ਉਹ ਹਜ਼ਮ ਕਰ ਲੈਂਦੇ ਨੇ। ਅਤੇ ਇਹ ਚੀਜ਼ਾਂ ਕੋਈ ਕਿਸੇ ਨੂੰ ਦੱਸਣ ਵਾਲੀਆਂ ਨਹੀਂ, ਕਿਉਂਕਿ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਅਤੇ ਹੋ ਸਕਦਾ ਕਿ ਤੁਹਾਨੂੰ ਸਾਡੀ ਵੀਡੀਓ, ਅੱਜ ਦੀ ਜਿਹੜੀ ਸਾਡੀ ਵੀਡੀਓ ਆ ਅਤੇ ਵੀਡੀਓ 'ਚ ਜੋ ਵੀ ਅਸੀਂ ਜਾਣਕਾਰੀ ਦਿੱਤੀ ਹੈ, ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ। ਧੰਨਵਾਦ ਜੀ।